ਲੈ ਵੀ ਦੋਸਤੋ, ਕਹਿੰਦੇ ਆਪਾਂ ਚੱਲੇ ਆ ਕੈਨੇਡਾ। ਕੈਨੇਡਾ ਜਾਣਾ ਤੇ ਆਪਾਂ ਉਸ ਤੋਂ ਪਹਿਲਾਂ ਖੇਤ ਦਾ ਇੱਕ ਗੇੜਾ ਮਾਰਨ ਆਏ ਆ। ਬਸ ਇੱਕ ਦਿਨ ਰਹਿ ਗਿਆ ਆਪਣਾ ਜਿਹੜਾ ਪੰਜਾਬ ਦੇ ਵਿੱਚ। ਮੈਂ ਸੋਚਿਆ ਕਿਉਂ ਨਾ ਆਪਣਾ ਖੇਤ, ਜਿਹੜੀ ਜੱਟ ਦਾ ਪੁੱਤ ਹੁੰਦਾ, ਜ਼ਮੀਨ ਜੱਟ ਦੀ, ਤੇ ਉੱਥੇ ਆਪਾਂ ਗੇੜਾ ਮਾਰਨਾ ਹੈ। ਤੇ ਆਪਣੇ ਖੇਤ ਦੇ ਕੋਲੇ ਢਾਬ ਆ ਜਿਹੜੀ ਇਹ ਘੱਟੋ ਘੱਟ 100 125 ਸਾਲ ਪੁਰਾਣੀ ਆ। ਤੇ ਇੱਥੇ ਆਪਾਂ ਸਾਰੇ ਕਿਤੇ ਜਿਹੜਾ ਆਪਣਾ ਇਸ ਸਾਲ ਦਾ ਆਖਰੀ ਗੇੜਾ ਮਾਰਦੇ ਹਾਂ ਤੇ ਫਿਰ ਜਦੋਂ ਬਾਹਰੋਂ ਆਏ ਕਾਮਯਾਬ ਹੋ ਕੇ, ਉਦੋਂ ਅਲੱਗ ਫੀਲਿੰਗ ਨਾਲ ਗੇੜਾ ਮਾਰਾਂਗੇ। ਤੇ ਹੁਣ ਆਪਾਂ ਗੇੜਾ ਮਾਰਨ ਆਏ ਆ ਇੱਥੇ ਆਪਣੇ ਖੇਤ ਦੇ ਵਿੱਚ, ਤੇ ਉਹ ਆਪਣੇ ਮੰਮੀ ਤੇ ਪਾਪਾ ਵੀ ਆ ਗਏ ਨਾਲ ਹੀ। ਤੇ ਦੇਖੋ ਇਸ ਸਮੇਂ ਖੇਤਾਂ ਦਾ ਮਾਹੌਲ ਆ, ਜਿਹੜਾ ਵਿਊ ਆ, ਬਹੁਤ ਘੈਂਟ, ਠੰਡੀ ਹਵਾ ਦੇਖੋ। ਜਿਹੜਾ ਸਵਾਦ ਆ ਨਾ, ਇਹ ਕੈਨੇਡਾ 'ਚ ਨਹੀਂ ਮਿਲਣਾ, ਇਹ ਇਕੱਲੇ ਪੰਜਾਬ 'ਚ ਹੀ ਮਿਲੂ। ਇਹ ਕੈਨੇਡਾ 'ਚ ਇਹੀ ਚੀਜ਼ਾਂ ਲੋਕ ਮਿਸ ਕਰਦੇ ਆ, ਕਿਉਂਕਿ ਇਹੋ ਜਿਹਾ ਉੱਧਰ ਮਾਹੌਲ ਚਾਲ ਹੈ ਨਹੀਂ ਗਾ। ਆਪਾਂ ਜਿਵੇਂ ਇੱਥੇ ਖੁੱਲ੍ਹੇ ਫਿਰਦੇ ਆ ਵਧੀਆ, 6-6 ਮਹੀਨਿਆਂ ਦੇ ਢੋਲਾਂ 'ਚ ਦਾਣੇ ਨੇ ਆਪਣੇ, ਤੇ ਉੱਧਰ ਕੰਮ ਕਰ ਲਾਂਗੇ, ਖਾ ਲਾਂਗੇ, ਨਹੀਂ ਬਸ ਭੁੱਖੇ ਰਹਿਣ ਵਾਲਾ ਕੰਮ ਹੀ ਆ। ਤੇ ਇਸ ਸਮੇਂ ਜਿਹੜਾ ਇੱਥੋਂ ਦਾ ਮਾਹੌਲ ਆ, ਇੱਥੋਂ ਦੇ ਰਾਹ, ਇੱਥੋਂ ਦੇ ਦਰਖਤ, ਇੱਥੋਂ ਦੀ ਹਵਾ, ਇੱਥੋਂ ਦੀ ਗ੍ਰੀਨਰੀ, ਇਹ ਇੱਥੋਂ ਦੀ ਅਲੱਗ ਹੀ ਫੀਲਿੰਗ ਆ। ਤੇ ਉਹ ਆਪਣੇ ਘਰ ਦੇ ਵੀ ਆ ਗਏ ਨਾਲ ਹੀ। ਉਧਰ ਪਹਿਲਾਂ ਮੈਂ ਤੇ ਚਾਚਾ ਆਏ ਸੀਗੇ। ਤੇ ਬਸ ਜਿਹੜਾ ਇਹ ਸਵਾਦ ਆ ਨਾ, ਇਹ ਇੱਥੇ ਹੀ ਰਹਿ ਜੂ, ਇਹ ਨਹੀਂ ਮਿਲਣਾ ਬੰਦੇ ਨੂੰ ਕਿਤੇ। ਲੱਖ ਦੁਨੀਆ 'ਚ ਬੰਦਾ ਘੁੰਮ ਫਿਰ ਆਵੇ, ਲੱਖ ਵੱਡਾ ਅਮੀਰ ਹੋ ਜੇ, ਵੱਡੇ ਸ਼ਹਿਰਾਂ 'ਚ ਰਹਿਣ ਲੱਗ ਜੇ, ਪਰ ਜਿਹੜਾ ਆਹ ਸਵਾਦ ਆ ਨਾ, ਇਹ ਇਹੀ ਆ। ਉੱਧਰ ਦੇਖੋ ਸਨਸੈਟ ਹੋ ਗਿਆ। 15-20 ਬੂਟੇ ਜਿਹੇ ਲਾਏ ਸੀ, ਇਹੀ ਰਹਿ ਗਏ ਚਾਰ ਪੰਜ ਜਿਹੇ ਬਸ। ਵਧੀਆ ਜਾਮਣ ਲਾਈ ਸੀ, ਔਲਾ ਲਾਇਆ ਸੀ, ਡੇਕਾਂ ਵੀ ਲਾਈਆਂ ਸੀ ਤੇ ਅਮਰੂਦ ਆਹੀ ਹੋਇਆ ਬਸ, ਚਾਰ ਅਮਰੂਦ, ਪੰਜ ਤੇ ਇੱਕ ਡੇਕ। 15-16 ਬੂਟੇ ਲਾਏ ਸੀ ਘੱਟੋ ਘੱਟ।
ਆ ਢਾਬ ਚ?
ਹੋਰ ਇਹਦੇ ਆਲੇ ਦੁਆਲੇ ਸਾਰੇ ਮੱਚ ਗਏ, ਪਤਾ ਨਹੀਂ ਪਾਣੀ ਨਾਲ ਮੱਚ ਗਏ, ਵੱਧ ਮੀਂਹ ਮੂੰਹ ਦਾ ਖੜਨ ਕਰਕੇ, ਪਤਾ ਨਹੀਂ ਪੱਟ ਪੁੱਟ ਦਿੱਤੇ ਬੱਕਰੀਆਂ।